ਤੇ ਉਹਨਾਂ ਸੱਤਾਂ ਦੀਪਾਂ ਦਾ ਮਾਲਕ ਮਹਾਰਾਜ ਸ਼ੇਰ ਸਿੰਘ ਅਕਾਲ ਪੁਰਖ ਆ,
ਸੱਤਾਂ ਦਾ ਜੀ ਬਣਾਉਣ ਵਾਲਾ
ਸੱਤਾਂ ਨੂੰ ਬਣਾਉਣ ਵਾਲਾ,
ਸੱਤਾਂ ਨੂੰ ਬਣਾਉਣ ਵਾਲਾ,
ਵੀ ਉਹੀ ਆ।
ਹਾਂ, ਵੱਖੋ ਵੱਖਰੀ ਉਹਨਾਂ ਦੀ ਬਣਤਰ ਬਣਾਉਣ ਵਾਲਾ,
ਸ੍ਰਿਸ਼ਟੀ ਨੂੰ ਬਣਾਉਣ ਵਾਲਾ, ਤੇ ਇੱਥੋਂ ਦਾ ਕੀ ਸੰਬੰਧ ਆ?
ਹਾਂ।
ਹਾਂਜੀ,
ਨੌਵਾਂ ਖੰਡਾਂ ਨੂੰ ਵੀ ਬਣਾਉਣ ਵਾਲਾ ਉਹ ਆ, ਸੱਤਾਂ ਦੀਪਾਂ ਨੂੰ ਬਣਾਉਣ ਵਾਲਾ ਮਹਾਰਾਜ ਸ਼ੇਰ ਸਿੰਘ ਆ, ਕੁੱਲ ਕਾਇਨਾਤ ਨੂੰ ਰਚਣ ਵਾਲਾ ਉਹ ਆ,
ਹਾਂ। ਤੇ
ਅਸਲ 'ਚ ਭਾਈਆ ਸਰਦਾਰ
ਅਰਸ਼ ਸਭ
ਉਹ ਹੁਣ
ਸਿੰਘ ਜੀ, ਅਸਲ 'ਚ ਕਸੂਰ ਸੰਗਤ ਦਾ ਨੀਗਾ, ਸੰਗਤ ਨੂੰ ਗੁੰਮਰਾਹ ਹੀ ਏਡੇ ਵੱਡੇ ਪੱਧਰ ਤੇ ਕੀਤਾ ਗਿਆ।
ਬਣਾਉਣ ਵਾਲਾ ਉਹ ਆ।
ਉਹਨਾਂ ਵਿਚਾਰਿਆਂ ਨੂੰ ਪਤਾ ਹੀ ਕੱਖ ਨਹੀਂ, ਉਹ ਤਾਂ ਰਾਸ਼ਨ ਹੀ ਢੋਣ ਵਾਲੇ ਆ ਵੀ ਢੋਈ ਜਾਓ ਤੇ ਕਰ ਕਰੀ ਜਾਓ।
ਜਿਹੜਾ ਹੁਣ ਉਹ ਸੱਤਾਂ ਦੀਪਾਂ ਦੀ ਲਿਖਤ ਪੜ੍ਹੀ ਤੁਸੀਂ ਭਾਈ ਸਰਦਾਰਾ ਸਿੰਘ, ਭਾਈ ਸਰਦਾਰਾ ਸਿੰਘ ਤੁਸੀਂ
ਨਹੀਂ ਨਹੀਂ, ਇਹਨੇ ਵੀ ਪੜੀ ਵੀ ਮੇਰੇ ਵਰਗੇ ਅਨਪੜ੍ਹ ਵਾ,
ਨਹੀਂ,
ਨਹੀਂ ਪੜ੍ਹੇ ਲਿਖੇ ਪਰ ਬਾਣੀ ਪੜ੍ਹੀ ਨਹੀਂ ਕਦੇ।
ਸੱਤਾਂ ਦੀਪਾਂ ਦੀ, ਨਹੀਂ ਨਹੀਂ,
ਵੇਖੋ ਪਤਾ ਕੀ ਆ, ਜਿਹੜੀ
ਉਹੀ ਗੱਲ ਹੈ।
ਸਤਵਾਂ ਦੀਪ ਨੂੰ,
ਇਹ ਨਹੀਂ ਵੀ ਪੜ੍ਹੇ ਨਹੀਂ।
ਨਹੀਂ, ਇੱਕ ਅਨਪੜ੍ਹ ਬੜੇ ਤਰ੍ਹਾਂ ਦਾ ਜੀ, ਬੀਏ ਪਾਸ ਕਰਕੇ ਤੇ ਕੋਈ ਪੜ੍ਹਿਆ ਨਹੀਂ ਹੋ ਜਾਂਦਾ, ਪੜ੍ਹਾਈ ਕਈ ਤਰ੍ਹਾਂ ਦੀ ਆ। ਹੁਣ ਜਿਹੜੇ ਵਿਸ਼ੇ 'ਚ ਅਗਲਾ ਅਨਪੜ੍ਹ ਆ ਉਸ ਵਿਸ਼ੇ 'ਚ ਅਨਪੜ੍ਹ ਹੀ ਆ। ਹੁਣ ਬਾਣੀ ਦੇ ਵਿਸ਼ੇ 'ਚ ਬਾਣੀ ਦੀ ਸਮਝ ਨਹੀਂ, ਉੱਦਾਂ ਕਲਾਸਾਂ ਭਾਵੇਂ ਸਾਇੰਸ ਦੀ ਪੀ ਐਚ ਡੀ ਕੀਤੀ ਆ ਤੇ ਉਹਨੂੰ ਮੁੜ ਕੇ ਦੂਜੇ ਬੰਨੇ ਲੈ ਜਾਈਏ ਤੇ ਉਸ ਸੈਕਟਰ ਦਾ ਤੇ ਬੰਦਾ ਅਨਪੜ੍ਹ ਹੀ ਹੋਇਆ।
ਸਤਵੇਂ ਦੀਪ ਨੂੰ ਬਣਾਉਣ ਵਾਲੇ ਮਹਾਰਾਜ ਸ਼ੇਰ ਸਿੰਘ ਜੀ।
ਹਾਂਜੀ,
ਹਾਂਜੀ, ਉਹ ਲਿਖਤ ਪੜ੍ਹੋ ਨਾ ਸਾਰੀ, ਸੱਤਾਂ ਦੀਪਾਂ ਦਾ ਵਿਹਾਰ ਕਿੱਦਾਂ ਚੱਲਦਾ, ਕਿੱਦਾਂ ਕਿੱਦਾਂ ਇਹਨੂੰ ਸਤਵਾਂ ਦੀਪ ਬਣਾਇਆ,
ਦੇਖੋ ਪਹਿਲੇ ਦੀਪ ਦੇ ਵਿੱਚ
ਆਹੋ ਇਹ ਤੇ
ਜਦੋਂ ਸੱਤ ਜਦੋਂ ਸੱਤ ਦੀਪ ਬਣਾਏ ਨਾ, ਦੇਖੋ ਦੇਖੋ ਸੱਤ ਦੀਪਾਂ ਦੀ ਜਿਹੜੀ ਗੱਲ ਹੈ, ਪਹਿਲੇ ਦੀਪ ਦੇ ਵਿੱਚ ਲਿਖਿਆ ਹੈ ਕਿ ਸੋਲਾਂ ਕਲਾ ਸੰਪੂਰਨ, ਜਿਹੜੀ ਸੋਲਾਂ ਕਲਾ ਮੇਰੀ ਜੋਤ ਜਿਹੜੀ ਹੈ ਰੱਖੀ ਵਿੱਚ ਮੈਂ ਸੱਚੇ ਸਿੱਖ ਸਿੰਘ ਪੂਰਨ ਦੇ ਵਿੱਚ ਰੱਖੀ ਹੈ।
ਉਹ ਲਿਖਤ ਪੜ੍ਹੀਏ ਨਾ। ਹਾਂਜੀ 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 ਬਿਲਕੁਲ, ਹਾਂ, ਇੱਥੇ ਚੱਲਦੀ ਲਿਖਤ ਬਿਲਕੁਲ, ਹਾਂਜੀ
ਇੱਥੋਂ ਚੱਲਦੀ ਹੈ ਨਾ। ਮਹਾਰਾਜ ਸ਼ੇਰ ਸਿੰਘ ਜੀ ਇਹ ਦੱਸ ਰਹੇ ਸਾਨੂੰ, ਸਮਝਾ ਰਹੇ ਸਾਰੀ ਸਿੱਖੀ ਸੇਵਕੀ ਨੂੰ ਕਿ ਸੋਲਾਂ ਕਲਾ ਜੋਤ ਮੈਂ ਸਿੰਘ ਪੂਰਨੇ ਮੇਰਾ ਸਿੱਖ ਆ,
ਹਾਂਜੀ
ਹਾਂਜੀ
ਇਹਦੇ ਵਿੱਚ ਮੈਂ ਟਿਕਾਈ ਹੋਈ ਆਪਣੀ। ਇੱਥੇ ਹੋ ਗਈ ਗੱਲ ਕਲੀਅਰ ਪਹਿਲੇ ਦੀਪ ਦੀ।
ਪਹਿਲੇ ਦੀਪ ਦੀ ਹੋ ਗਈ। ਹਾਂਜੀ
ਉਹਦੇ ਬਾਅਦ ਆ ਜਾਂਦੇ ਆ ਸੰਤ ਸਤਿਗੁਰੂ babamani singh ji, ਔਰ ਉਹ ਬਦਲਿਆ ਹੋਇਆ ਜਾਮਾ ਸੀ ਬਾਬੇ ਸੂਰ ਸੋਹਣਾ ਦਾ।
ਹਾਂਜੀ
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 ਤੁਸੀਂ ਦੇਖਿਆ ਹੀ ਆ ਬਾਬੇ ਸੂਰ ਸੋਹਣਾ ਸਾਰਿਆਂ ਨੇ, ਹਨਾ?
ਹਾਂ
ਵੇਖਿਆ ਮੈਂ।
ਉਹਨਾਂ ਦਾ ਜਾਮਾ ਸੀ। ਔਰ ਦੂਜਾ ਜਿਹੜਾ ਉਹਦੇ ਅੱਗੇ ਦੀਪ ਆ ਉਹਦੀ ਲਿਖਤ ਚੱਲਦੀ ਆ ਉਹਨਾਂ ਦੀ। ਤੀਜਾ ਦੀਪ ਅੱਗੇ ਆ ਜਾਂਦਾ, ਉਹਦੀ ਲਿਖਤ ਚੱਲਦੀ ਆ ਬਾਬੇ ਮੋਤਾ ਸਿੰਘ ਉਹਨਾਂ ਦੀ ਲਿਖਤ ਚੱਲਦੀ ਆ।
ਹਾਂਜੀ
ਚੌਥਾ ਦੀਪ ਆ ਜਾਂਦਾ ਆ, ਉਹਦੀ ਚੱਲਦੀ ਆ ਜੰਬੂ ਦੀਪ ਦੀ ਲਿਖਤ ਚੱਲਦੀ ਆ ਬਾਬੇ ਦਲੀਪ ਸਿੰਘ ਉਹਨਾਂ ਦੀ, ਉੱਥੇ ਲਿਖਤ ਚੱਲਦੀ ਆ ਜੰਬੂ ਦੀਪ ਦੀ, ਠੀਕ ਹੈ ਨਾ।
ਹਾਂਜੀ ਹਾਂਜੀ
ਪੰਜਵਾਂ ਦੀਪ ਆ ਜਾਂਦਾ, ਪੰਜਵੇਂ ਦੀਪ ਦੇ ਵਿੱਚ ਲਿਖਿਆ ਆ ਪੰਚਮ ਦੀਪ ਜਗੇ ਜਗਤਾਰ, ਪੰਚਮ ਜੇਠ ਲਏ avtar. ਇਹਨਾਂ ਸੱਤਾਂ ਦੀਪਾਂ ਦੇ ਵਿੱਚ avtar ਹੋਰ ਕਿਸੇ ਨੂੰ ਨਹੀਂ ਲਿਖਿਆ ਮਹਾਰਾਜ ਪੂਰਨ ਸਿੰਘ ਜੀ ਤੋਂ ਲੈ ਕੇ ਥੱਲੇ ਤੱਕ।
ਨਹੀਂ ਲਿਖਿਆ। ਹਾਂਜੀ
ਇੱਕ ਉੱਥੇ ਹੀ ਲਿਖਿਆ ਵੀ ਇਹਨਾਂ ਨੇ avtar ਲਿਆ।
ਹਾਂਜੀ
ਮਹਾਰਾਜ ਜਗਤਾਰ ਸਿੰਘ ਬਾਰੇ ਲਿਖਿਆ ਕਿ ਪੰਚਮ ਦੀਪ ਜਗੇ ਜਗਤਾਰ, ਪੰਚਮ ਜੇਠ ਲਏ avtar. ਸ਼ਾਨਦੀਪ ਦੀ ਲਿਖਤ ਹੋ ਗਈ ਅੱਗੇ।
ਹਾਂਜੀ ਹਾਂਜੀ
ਔਰ ਉਹਦੇ ਬਾਅਦ ਛੇਵਾਂ ਦੀਪ ਜਿਹੜਾ ਆ ਉਹ ਬਾਬੇ ਸੂਰ ਸੋਹਣਾ ਦੇ ਹੀ ਜਿਹੜੇ ਸੁਪੁੱਤਰ ਸੀ ਪ੍ਰਭਜੋਤ ਜੀ ਜਿਹੜੇ ਸੀ, ਉਹਨਾਂ ਦੀ ਛੇਵੇਂ ਦੇ ਵਿੱਚ ਆ ਜਿਹੜਾ ਨੀਲਾ ਰੰਗ ਹੈ।
ਹੂੰ ਹਾਂਜੀ
ਥੱਲੇ ਜਿਹੜੀ ਲਿਖਤ ਆ ਉਹ ਲਿਖਾਰੀ ਸਰਜੀਤ ਸਿੰਘ ਦੀ ਲਿਖਤ ਆ। ਕੁਸ਼ਾਦੀਪ ਜਿਹੜਾ ਕਾਲਾ ਰੰਗ ਆ ਉਹਦੇ ਵਿੱਚ ਲਿਖਾਰੀ ਸਰਜੀਤ ਸਿੰਘ ਦੀ ਲਿਖਤ ਆ ਸਤਵੇਂ ਦੀਪ ਦੇ ਵਿੱਚ।
ਹੂੰ
ਉਹ ਜਦੋਂ ਆਪਾਂ ਪੜ੍ਹਦੇ ਹਾਂ ਉਹਦੇ ਵਿੱਚ ਸਾਰਾ ਹਵਾਲਾ ਆਉਂਦਾ।
ਲਖਣ ਦੀਪ ਆ, ਕਰੌਚ ਆ, ਹੈ ਨਾ, ਪੁਸ਼ਕਰ ਆ, ਜੰਬੂ ਆ, ਸਾਨ ਆ, ਸਲਮਲ ਆ, ਕੁਛ ਆ, ਠੀਕ ਆ, ਲਾਲ ਆ, ਕੰਚਨ, ਸੂਹਾ ਆ, ਲਾਲ ਆ ਰੰਗ ਹੈ ਨਾ, ਕੰਚਨ ਆ, ਸੂਹਾ ਆ, ਤੇ ਔਰ ਆਪਣਾ ਚਿੱਟਾ ਆ, ਪੀਲਾ ਆ, ਨੀਲਾ ਆ ਤੇ ਕਾਲਾ ਰੰਗ ਆ, ਸਾਰੇ ਰੰਗਾਂ ਦੀ ਵੰਡ ਆ।
ਹੂੰ ਹੂੰ ਹੂੰ
ਸੋ ਇਹ ਸੱਤ ਰੰਗ ਨਿਸ਼ਾਨ ਨੂੰ ਬਣਾਉਣ ਵਾਲਾ, ਸੱਤਾਂ ਦੀਪਾਂ ਦੀ ਵੰਡ ਕਰਨ ਵਾਲਾ ਔਰ ਸੱਤਾਂ ਦੀਪਾਂ ਦੇ ਵਿੱਚ ਸੱਤ ਦੀਪਾਂ ਨੂੰ ਜਗਾਉਣ ਵਾਲਾ ਜਿਹੜਾ ਉਹ ਕਹਿ ਰਿਹਾ ਕਿ ਮੈਂ ਮਹਾਰਾਜ ਸ਼ੇਰ ਸਿੰਘ ਜਿਹੜਾ ਸਾਰੀ ਖੇਲ ਕਰਨ ਡਿਆ। ਸੋ ਸਾਰੀ ਖੇਲ ਕਰਨ ਵਾਲਾ ਜਿਹੜਾ ਉਹਦੀ ਗੱਲ ਚੱਲਣੀ। ਸੋ ਦੇ ਕਰਕੇ ਵੀ ਇੱਥੇ ਆਉਂਦੇ ਰਹੇ ਜਿਹੜਾ ਸਾਰੀ ਖੇਲ ਕਰਨ ਵਾਲਾ, ਉਹਦੇ ਚਰਨ ਕਮਲਾਂ ਦੇ ਪਿੱਛੇ ਹੀ ਇੱਥੇ ਵੀ ਗੱਲ ਚੱਲੀ ਨਾ ਸਾਰੀ, ਕਿਉਂਕਿ babamani singh ਨੇ ਕਿਹਾ ਸੀ ਕਿ ਜਿੱਥੇ ਮਹਾਰਾਜ ਸ਼ੇਰ ਸਿੰਘ ਜੀ ਦੇ ਤਿੰਨ ਵਾਰੀ ਚਰਨ ਪੈਣਗੇ ਜਿਹੜੇ ਸਿੱਖ ਦੇ ਘਰ, ਉੱਥੇ ਧਾਮ ਜ਼ਰੂਰ ਬਣੂਗਾ।
ਬਿਲਕੁਲ। ਹਾਂਜੀ।
ਲਿਖਤਾਂ ਨੇ ਸਾਰੀਆਂ,
ਹੂੰ, ਉੱਥੇ ਤੇ ਤਾਂ ਬਣਨਾ।
ਪਰ ਜਿੱਥੇ ਜਿੱਥੇ ਮਹਾਰਾਜ ਜੀ ਦੇ ਚਰਨ ਪਏ ਆ ਉੱਥੇ ਧਾਮ ਬਣਨਾ ਹੀ ਬਣਨਾ। ਠੀਕ ਹੈ। ਝਬਾਲ ਵੀ
ਹਾਂ,
ਕੀ
ਭਗਤ ਭਗਤ ਆ ਜਾਂਦਾ ਘਰੇ ਤੁਹਾਨੂੰ ਪਰਿਵਾਰ।
ਕੀ ਹੋ ਗਿਆ? ਚਲੋ ਅੱਛਾ ਉੱਥੇ ਚਲੋ, ਬਹੁਤ ਖੁਸ਼ੀ ਦੀ ਗੱਲ, ਮਹਾਰਾਜ ਕਿਰਪਾ ਕੀਤੀ, ਬਹੁਤ ਖੁਸ਼ੀ।
ਸ਼ੁਕਰ ਵਧੀਆ।
ਸੋ ਜੇ ਆਪਾਂ ਲਿਖਤਾਂ ਦੀ ਗੱਲ ਕਰੀਏ, ਲਿਖਤਾਂ ਬਹੁਤ ਹੈ ਜੀ, ਹਾਂ ਲਿਖਤਾਂ ਬਹੁਤ ਹੈ ਸਾਰੀਆਂ।
ਲਿਖਤਾਂ ਬੜੀਆਂ ਜੀ। ਆ ਤੇ ਧਾਮ ਤਾਂ ਉੱਥੇ ਬਣਨੇ ਜਿੱਥੇ ਮਹਾਰਾਜ ਸ਼ੇਰ ਸਿੰਘ ਜੀ ਦਾ ਚਰਨ ਪਿਆ ਤਿੰਨ ਵਾਰ।
ਤੇ
ਸਾਡੇ ਪਿੰਡ ਰਹਿੰਦਾ ਹੁੰਦਾ ਸੀ ਨਾ ਬਾਪੂ ਸੂਰਤਾ ਹੁੰਦਾ ਦਾ ਭਰਾ ਬੰਤਾ ਹੋ ਸੀ ਨਾ ਜਿਹੜਾ, ਸਾਡੇ ਪਿੰਡ ਹੀ ਉਹਦਾ ਰਿਹਾ ਉਹ।
ਹੂੰ ਅੱਛਾ।
ਜਦੋਂ ਉਹਦੇ ਘਰਦਿਆਂ ਨੇ ਕੱਢਤਾ ਨਾ,
ਹੂੰ
ਤੇ ਉਹ ਸਾਡੇ ਪਿੰਡ ਹੀ ਜ਼ਿਆਦਾ ਰਿਹਾ। ਉਹ ਦੱਸਦਾ ਹੁੰਦਾ ਉਹਨਾਂ ਨੇ ਮਹਾਰਾਜ ਇੱਥੇ ਦਸ ਦਸ ਦਿਨ ਰਹਿੰਦੇ ਹੁੰਦੇ ਸੀ।
ਇੱਦਾਂ ਹੀ
ਜਦੋਂ ਆਉਣਾ ਦਸ ਦਸ ਦਿਨ ਸੰਗਤ ਨੂੰ ਨਹੀਂ ਜਾਣ ਦੇਣਾ, ਆਖਣਾ ਚੰਗਾ ਜੇ ਉੱਥੇ ਜਾਣਾ ਆਖਣਾ ਚੰਗਾ ਆਣ ਕੇ ਖੁਸ਼ੀਆਂ ਦੇ ਖੇਤੋਂ ਹੋ ਆਈਏ, ਤੇ ਫਿਰ ਆਖਣਾ ਚੱਲ।
ਸਾਰੇ ਆਉਂਦੇ ਸੀ।